ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਗੱਲ ਕਰਾਂਗੇ ਤੁਹਾਡੇ ਸਵੇਰ ਦੇ ਨਾਸ਼ਤੇ ਬਾਰੇ। ਉਹ ਨਾਸ਼ਤਾ ਜਿਹਨੂੰ ਹਰ ਰੋਜ਼ ਤੁਸੀਂ ਹੈਲਦੀ ਸਮਝ ਕੇ ਖਾਂਦੇ ਹੋ। ਕੀ ਤੁਸੀਂ ਜਾਣਦੇ ਹੋ ਉਹੀ ਨਾਸ਼ਤਾ ਤੁਹਾਡੇ ਸਰੀਰ ਨੂੰ ਹੌਲੀ-ਹੌਲੀ ਬਿਮਾਰ ਕਰ ਰਿਹਾ ਹੈ? ਦੋਸਤੋ, ਗੈਸ, ਸ਼ੂਗਰ, ਮੋਟਾਪਾ, ਐਸਿਡਿਟੀ, ਥਕਾਵਟ, ਫੈਟੀ ਲੀਵਰ ਆਦਿ ਇਹ ਸਭ ਬਿਮਾਰੀਆਂ ਦਿਨ ਦੀ ਸ਼ੁਰੂਆਤ ਤੋਂ ਹੀ ਜਨਮ ਲੈਂਦੀਆਂ ਹਨ। ਅੱਜ ਦੀ ਵੀਡੀਓ ਵਿੱਚ ਤੁਸੀਂ ਜਾਣੋਗੇ ਉਹਨਾਂ 6 ਨਾਸ਼ਤਿਆਂ ਬਾਰੇ ਜੋ ਤੁਹਾਡੇ ਸਰੀਰ ਨੂੰ ਇਹ ਸਭ ਬਿਮਾਰੀਆਂ ਦਿੰਦੇ ਹਨ। ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਜੀਤ ਸਿੰਘ ਜੀ, ਔਰ ਸਾਰੇ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ।
ਸਰ ਜੀ, ਮੈਂ ਕੁਝ ਖਾਣਿਆਂ ਦੀ ਲਿਸਟ ਬਣਾਈ ਹੈ ਤੇ ਆਮ ਤੌਰ ਤੇ ਵੇਖਿਆ ਗਿਆ ਕਿ ਜ਼ਿਆਦਾਤਰ ਘਰਾਂ ਦੇ ਵਿੱਚ ਸਵੇਰੇ ਉਹੀ ਨਾਸ਼ਤੇ ਕੀਤੇ ਜਾਂਦੇ ਹਨ।
ਜੀ। ਜੀ।
ਅੱਜ ਤੁਸੀਂ ਸਾਡੇ ਦੋਸਤਾਂ ਨੂੰ ਇਹ ਦੱਸੋ ਵੀ ਇਹ ਖਾਣੇ ਸਾਡੀ ਸਿਹਤ ਵਾਸਤੇ ਚੰਗੇ ਨੇ ਜਾਂ ਮਾੜੇ।
ਜੀ।
ਉਹਨਾਂ ਵਿੱਚੋਂ ਪਹਿਲਾ ਖਾਣਾ ਹੈ ਬ੍ਰੈਡ, ਬਟਰ ਅਤੇ ਜੈਮ।
ਜੀ, ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਹ ਜਾਣਨਾ ਹੈ ਕਿ ਜਿਹੜਾ ਨਾਸ਼ਤਾ ਹੈ ਨਾ ਸਵੇਰ ਦਾ, ਇਹ ਇੱਕ ਬੜਾ ਮਹੱਤਵਪੂਰਨ ਭੋਜਨ ਹੈਗਾ ਕਿਉਂਕਿ ਰਾਤ ਭਰ ਦੀ ਜਿਹੜੀ ਫਾਸਟਿੰਗ ਹੋਈ ਹੈ, ਠੀਕ ਹੈ, ਲਗਭਗ ਕਿਹਾ ਜਾਂਦਾ ਕਿ ਸ਼ਾਮ ਦਾ ਖਾਣਾ ਜਿਹੜਾ ਉਹ ਜਲਦੀ ਖਾ ਲਓ ਤੇ 12 ਤੋਂ 14 ਘੰਟੇ ਪੇਟ ਖਾਲੀ ਰਹਿਣਾ ਚਾਹੀਦਾ ਹੈ, ਕਿ ਕੁਝ ਨਹੀਂ ਖਾਣਾ ਚਾਹੀਦਾ।
ਜੀ।
ਤੇ ਉਹ ਰਾਤ ਸੌਂ ਕੇ ਤੁਸੀਂ ਹਟੇ ਹੋ, ਉਹ ਜਿਹੜਾ ਤੁਹਾਡੀ ਫਾਸਟਿੰਗ ਤੋਂ ਬਾਅਦ ਜਿਹੜਾ ਪਹਿਲਾ ਖਾਣਾ ਆ, ਇਹ ਬੜਾ ਹੀ ਮਹੱਤਵਪੂਰਨ ਹੁੰਦਾ ਹੈ ਕਿ ਉਹਦੇ 'ਚ ਤੁਸੀਂ ਆਪਣੇ ਸਰੀਰ ਨੂੰ ਕੀ ਦੇ ਰਹੇ ਹੋ, ਕੀ ਉਹ 'ਚ ਸਹੀ ਪੋਸ਼ਣ ਦੇ ਰਹੇ ਹੋ, ਉਹ 'ਚ ਵਿਟਾਮਿਨਸ ਖਾਸ ਕਰਕੇ ਮਿਨਰਲਸ ਤੇ ਪ੍ਰੋਟੀਨ, ਇਹ ਤਿੰਨ ਚੀਜ਼ਾਂ ਤੁਸੀਂ ਦੇ ਰਹੇ ਹੋ ਕਿ ਨਹੀਂ ਦੇ ਰਹੇ ਹੋ।
ਜੀ।
ਇੱਕ ਚੀਜ਼ ਹੋਰ ਬੜੀ ਮਹੱਤਵਪੂਰਨ ਹੈ ਸਵੇਰ ਦੇ ਨਾਸ਼ਤੇ ਨਾਲ ਜੁੜੀ ਹੋਈ ਕਿ ਜਿਹੜਾ ਵੀ ਤੁਸੀਂ ਰਾਤ ਦਾ ਖਾਣਾ ਖਾਧਾ ਹੈ ਨਾ, ਜਿਹੜਾ ਜਦੋਂ ਤੁਸੀਂ ਸੌਂ ਗਏ ਤੇ ਪਾਚਨ ਕਿਰਿਆ ਨੇ ਕੰਮ ਬੰਦ ਕਰ ਦਿੱਤਾ ਸੀ ਤੇ ਉਸ ਖਾਣੇ ਜਿਹੜਾ ਬਚ ਗਿਆ ਸੀ, ਜਿਹੜਾ ਨਹੀਂ ਸੀ ਪਚਿਆ ਅਜੇ, ਉਹ ਖਾਣਾ ਫਿਰ ਰਾਤ ਭਰ ਸਾਡੇ ਸਰੀਰ ਦੀ ਜਿੰਨੀ ਗਰਮੀ ਹੈ, ਇੰਨੀ ਗਰਮੀ 'ਚ ਕੋਈ ਵੀ ਖਾਣਾ ਤੁਸੀਂ ਬਾਹਰ ਰੱਖ ਕੇ ਦੇਖੋ ਤੇ ਉਹ ਖਰਾਬ ਹੋ ਜਾਏਗਾ।
ਜੀ। ਜੀ। ਜੀ।
ਸੋ ਉਹ ਖਾਣਾ ਸਾਡੇ ਸਰੀਰ 'ਚ ਖਰਾਬ ਹੋ ਚੁੱਕਿਆ ਹੁੰਦਾ ਹੈ ਤੇ ਜਦ ਵੀ ਖਾਣਾ ਖਰਾਬ ਹੁੰਦਾ ਹੈ ਤੇ ਉਹਦੇ 'ਚ ਕੁਝ ਐਸਿਡਸ ਬਣਦੇ ਨੇ ਜੀ, ਤੇਜ਼ਾਬ ਜਿਹੜੇ ਉਹ 'ਚ ਬਣ ਜਾਂਦੇ ਨੇ। ਹੁਣ ਜਿਹੜਾ ਤੁਸੀਂ ਨਾਸ਼ਤਾ ਕਰ ਰਹੇ ਹੋ, ਕੀ ਉਹਨਾਂ ਤੇਜ਼ਾਬਾਂ ਨੂੰ ਸ਼ਾਂਤ ਕਰਕੇ ਤੁਹਾਡੇ ਐਨਵਾਇਰਮੈਂਟ ਨੂੰ ਫਿਰ ਤੋਂ ਸਹੀ ਕਰ ਰਿਹਾ ਜਾਂ ਉਹਨਾਂ ਤੇਜ਼ਾਬਾਂ ਨੂੰ ਹੋਰ ਵਧਾ ਰਿਹਾ?
ਜੀ।
ਇਹ ਦੋ ਚੀਜ਼ਾਂ, ਇੱਕ ਤੇ ਪੋਸ਼ਣ ਔਰ ਦੂਸਰਾ ਕੀ ਉਹ ਤੇਜ਼ਾਬ ਵੱਧ ਰਹੇ ਨੇ ਜਾਂ ਉਹ ਤੇਜ਼ਾਬ ਜਿਹੜੇ ਨੇ ਉਹ ਨਿਊਟਰਲਾਈਜ਼ ਹੋ ਰਹੇ ਨੇ। ਇਹ ਬੜਾ ਮਹੱਤਵਪੂਰਨ ਹੈ। ਸੋ ਸਵੇਰ ਦਾ ਨਾਸ਼ਤਾ ਜਿਹੜਾ ਇਸ ਕਰਕੇ ਬੜਾ ਇੰਪੋਰਟੈਂਟ ਹੈ। ਸੋ ਜਿਹੜਾ ਤੁਸੀਂ ਪਹਿਲੇ ਨਾਸ਼ਤੇ ਦੀ ਗੱਲ ਕੀਤੀ ਹੈ, ਬ੍ਰੈਡ, ਬਟਰ ਤੇ ਜੈਮ, ਇਹਦੇ ਥੋੜਾ ਨਿਊਟ੍ਰੀਐਂਟਸ ਦੇ ਉੱਤੇ ਜਾਓ, ਕਿਉਂਕਿ ਅੱਜ ਕੱਲ੍ਹ ਅਸੀਂ ਸੁਵਿਧਾ ਵਿੱਚ ਪੈ ਗਏ ਹਾਂ।
ਜੀ।
ਤੇ ਬੜਾ ਆਸਾਨ ਜਿਹਾ ਲੱਗਦਾ ਹੈ ਕਿ ਚਲੋ ਬ੍ਰੈਡ ਲੈ ਲਓ ਤੇ ਬਣਿਆ ਬਣਾਇਆ ਜੈਮ ਤੇ ਬਟਰ ਵੀ ਅੱਜ ਕੱਲ੍ਹ ਘਰਾਂ ਦਾ ਕਿੱਥੇ ਹੈਗਾ, ਉਹ ਵੀ ਅਸੀਂ ਬਾਹਰੋਂ ਹੀ ਲਿਆਉਂਦੇ ਹਾਂ ਖਰੀਦ ਕੇ। ਸੋ ਜਿਹੜਾ ਤੇ ਅੱਜ ਦਾ ਦੁੱਧ ਆ, ਮੈਂ ਪਹਿਲੇ ਵੀ ਗੱਲ ਕਰਦਾ ਰਹਿੰਦਾ ਕਿ ਸਾਡਾ ਦੁੱਧ ਹੀ ਜਦੋਂ ਅਸੀਂ ਬਹੁਤ ਜ਼ਿਆਦਾ ਜ਼ਹਿਰੀਲਾ ਕਰ ਰਿਹਾ ਤੇ ਉਹ ਬਟਰ ਵੀ ਜਿਹੜਾ ਉਹਦੇ 'ਚ ਵੀ ਬਹੁਤ ਸਾਰਾ ਜ਼ਹਿਰੀਲੇ ਤੱਤ ਹੈਗੇ ਨੇ ਜਿਹੜੇ ਨੁਕਸਾਨ ਕਰਦੇ ਨੇ। ਔਰ ਦੂਸਰਾ ਬਟਰ ਦਾ ਮਤਲਬ ਹੈ ਕੈਲਰੀਜ਼, ਢੇਰ ਸਾਰੀਆਂ ਕੈਲਰੀਜ਼, ਜਿਹਨੂੰ ਸ਼ਾਇਦ ਅਸੀਂ ਖਰਚ ਕਰਨਾ ਹੈ ਜਾਂ ਨਹੀਂ ਕਰਨਾ, ਕਿੰਨੇ ਕੁ ਜਣੇ ਕਰਦੇ ਨੇ, ਠੀਕ ਹੈ, ਉਹ ਬਾਅਦ ਦੀ ਗੱਲ ਹੈ।
ਜੀ ਬਿਲਕੁਲ, ਉਹ ਬਾਅਦ ਦੀ ਗੱਲ ਹੈ।
ਦੂਸਰਾ, ਜੇ ਅਸੀਂ ਜੈਮ ਲੈ ਲਈਏ ਤੇ ਜੈਮ ਦੇ ਵਿੱਚ ਵੀ ਅਪਰੋਕਸੀਮੇਟਲੀ 50 ਤੋਂ 60% ਜਿਹੜੀ ਹੈ ਰਿਫਾਈਨਡ ਸ਼ੂਗਰ ਹੁੰਦੀ ਹੈ। ਠੀਕ ਹੈ, ਸੋ ਉਹ ਵੀ ਕੀ ਹੈ? ਕੈਲਰੀ ਦਾ ਭੰਡਾਰ। ਤੇ ਇੱਧਰ ਜਿਹੜਾ ਬ੍ਰੈਡ ਹੈ, ਬ੍ਰੈਡ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਆਉਂਦਾ ਹੈ ਵਾਈਟ ਬ੍ਰੈਡ, ਇੱਕ ਆਉਂਦਾ ਬਰਾਊਨ ਬ੍ਰੈਡ। ਅਗਰ ਤੁਸੀਂ ਉਹ ਬ੍ਰੈਡ ਦਾ ਪੈਕਟ ਜਿਹੜਾ ਇੰਡੀਆ 'ਚ ਆਉਂਦੇ ਨੇ, ਉਹਨਾਂ ਨੂੰ ਤੁਸੀਂ ਅਗਰ ਧਿਆਨ ਨਾਲ ਉਹਦੇ ਅਗਰ ਇਨਗਰੀਡੀਐਂਟਸ ਪੜ੍ਹ ਲਓ, ਉਹਦੇ 'ਚ ਕੀ ਕੀ ਮਟੀਰੀਅਲ ਹੈ। ਜਿਹੜਾ ਵਾਈਟ ਬ੍ਰੈਡ ਹੈ ਉਹ 'ਚ ਟੋਟਲ ਮੈਦੇ ਦਾ, ਤੇ ਜਿਹੜਾ ਬਰਾਊਨ ਬ੍ਰੈਡ ਵੀ ਹੈ ਉਹਦੇ 'ਚ ਵੀ 80% ਮੈਦਾ ਹੀ ਹੈ। ਉਹ 'ਚ ਸਿਰਫ ਕਣਕ ਦਾ ਜਿਹੜਾ ਸਿੱਧਾ ਆਟਾ ਚੋਕਰ ਵਾਲਾ ਉਹ 20% ਹੀ ਹੈ। ਸੋ ਜਿਹੜਾ ਮੈਦਾ ਹੈ, ਇਹਨੂੰ ਤੇ ਕਦੋਂ ਦੀ ਵਿਸ਼ਵ ਸਵਾਸਥ ਸੰਗਠਨ ਜਿਹੜਾ ਹੈ ਉਹ ਖਰਾਬ ਕਹਿ ਚੁੱਕਿਆ, ਚਾਰ ਜਿਹੜੇ ਡਿਕਲੇਅਰ ਪਹਿਲੇ ਸੀ ਵਾਈਟ ਪੋਇਜ਼ਨ, ਹੁਣ ਪੰਜ ਹੋ ਗਏ ਨੇ, ਉਹਨਾਂ ਦੇ ਵਿੱਚ ਇੱਕ ਸੀ ਇਹ।
ਵਾਈਟ ਪੋਇਜ਼ਨ।
ਸੋ ਉਹਦੇ ਚੋਂ ਵੀ ਪੋਸ਼ਣ ਕੀ ਮਿਲਣਾ? ਸੋ ਇਹ ਸਾਰੇ ਹੀ ਜਿਹੜੇ, ਚਾਹੇ ਉਹ ਜੈਮਸ ਨੇ, ਚਾਹੇ ਉਹ ਬਟਰ ਹੈ, ਚਾਹੇ ਉਹ ਬ੍ਰੈਡ ਹੈ, ਇਹਨਾਂ ਨੇ ਦੇਣਾ ਕੀ ਹੈ? Empty calories. Protein ਨਾਮ ਮਾਤਰ ਵਾਸਤੇ ਤੇ ਬਾਕੀ ਵਿਟਾਮਿਨ ਮਿਨਰਲ ਵੀ ਨਾਮ ਮਾਤਰ ਦੇ। ਹੁਣ ਨਿਰਾ ਕੈਲਰੀਜ਼ ਵਾਲਾ ਜਿਹੜਾ ਖਾਣਾ, ਜ਼ਿਆਦਾ ਕੈਲਰੀਜ਼ ਵਾਲਾ, ਕਿੰਨਾ ਕੁ ਸਿਹਤਮੰਦ ਹੋਏਗਾ? ਉਹਨੇ ਕਰਨਾ ਕੀ ਹੈ? ਤੁਹਾਡੇ ਜਦੋਂ ਤੁਸੀਂ ਖਾਣਾ ਉਹਨੂੰ ਤੇ ਉਹਨੇ ਇੱਕ ਤਾਂ ਗਲੂਕੋਜ਼ ਸ਼ੂਗਰ ਜਿਹੜੀ ਹੈ ਵਧਾਉਣੀ ਹੈ, ਇੱਕਦਮ ਰਿਲੀਜ਼ ਕਰਨੀ ਹੈ ਉਹਨੇ, ਕਿਉਂਕਿ ਫਾਈਬਰ ਉਹਦੇ 'ਚ ਹੈ ਨਹੀਂ ਹੈ। ਤੇ ਜਦੋਂ ਸ਼ੂਗਰ ਰਿਲੀਜ਼ ਹੋਣੀ ਹੈ ਇੰਨੀ ਜ਼ਿਆਦਾ ਤੇ ਤੁਹਾਡੇ ਪੈਂਕਰੀਆਸ ਨੂੰ ਵਕਤ ਪੈ ਜਾਣਾ ਕਿ ਇਹਨੂੰ ਸਾਂਭਣ ਵਾਸਤੇ ਇੰਨੀ ਇਨਸੂਲਿਨ ਬਣਾ, ਉੱਤੇ ਪ੍ਰੈਸ਼ਰ ਆ ਗਿਆ। ਹਾਂਜੀ, ਇੱਧਰ ਉਹਨੂੰ ਹੈਲਦੀ ਰੱਖਣ ਵਾਸਤੇ ਪੈਂਕਰੀਆਸ ਨੂੰ ਪਿੱਛੇ ਨਿਊਟ੍ਰੀਐਂਟਸ ਤੇ ਹੈ ਨਹੀਂਗੇ, ਤੇ ਫਿਰ ਸ਼ੂਗਰ ਵਰਗੀਆਂ ਬਿਮਾਰੀਆਂ ਆਉਣੀਆਂ ਹੀ ਨੇ।
ਜੀ ਬਿਲਕੁਲ।
ਅਗਲਾ ਜਿਹੜਾ ਹੈ ਕਿ ਇੰਨੀ ਜਿਹੜੀ ਕੈਲਰੀ ਜਦੋਂ ਬਰਨ ਨਹੀਂ ਹੋਣੀ ਤੇ ਫਿਰ ਉਹਨੇ ਕੀ ਕਰਨਾ? ਫੈਟਸ ਬਦਲ ਜਾਣਾ। ਇੱਧਰ ਬਾਡੀ ਨੇ ਐਨਾਲਿਸਿਸ ਕਰਨਾ, ਅੱਛਾ ਮੈਨੂੰ ਨਿਊਟ੍ਰੀਸ਼ਨ ਮਿਲਿਆ ਕਿ ਨਹੀਂ ਮਿਲਿਆ। ਨਿਊਟ੍ਰੀਸ਼ਨ ਮਿਲਣਾ ਨਹੀਂ ਤੇ ਬਾਡੀ ਨੇ ਫਿਰ ਜਲਦੀ ਭੁੱਖ ਲਾ ਦੇਣੀ, ਉਹਨੇ ਕਹਿਣਾ ਕਿ ਲਿਆ ਮੈਨੂੰ ਦੇ, ਮੇਰਾ ਪੋਸ਼ਣ ਨਹੀਂ ਮਿਲਿਆ, ਭੁੱਖ ਵੀ ਜ਼ਿਆਦਾ ਲੱਗਣੀ ਹੈ। ਸੋ ਇਹ ਸਿਲਸਿਲਾ ਜਿਹੜਾ ਸ਼ੁਰੂ ਹੋ ਜਾਂਦਾ ਸਵੇਰੇ ਸਵੇਰੇ ਕਿ ਅਸੀਂ ਪੋਸ਼ਣ ਘੱਟ ਤੇ ਕੈਲਰੀਜ਼ ਜ਼ਿਆਦਾ ਪਾ ਕੇ, ਉਹ ਫਿਰ ਇਹ ਜਿਹੜੀਆਂ ਅਨਬਰਨਡ ਕੈਲਰੀਜ਼ ਉਹਨਾਂ ਫੈਟ ਬਣ ਕੇ ਵੀ ਜਮ੍ਹਾਂ ਹੋਣਾ ਹੈ ਤੇ ਮੋਟਾਪਾ ਜਿਹੜਾ ਉਹ ਫਿਰ ਵਧਣਾ ਹੀ ਹੈ। ਸੋ ਇਹ ਇੱਕ ਦੂਸਰੀ ਗੱਲ ਜਿਹੜੀ ਹੈ ਕਿ ਇਹ ਜਿਹੜਾ ਖਾਣਾ ਆ ਇਹ ਡੈੱਡ ਫੂਡ ਦੇ ਵਿੱਚ ਹੀ ਆਉਂਦਾ, ਕਿਉਂਕਿ ਜੈਮ ਵੀ ਕਦੋਂ ਦੇ ਬਣੇ?
ਜੀ ਬਿਲਕੁਲ।
ਹਾਂਜੀ, ਲਾਈਵ ਫੂਡ ਉਹ 'ਚ ਕੋਈ ਨਹੀਂ ਹੈਗਾ।
ਬ੍ਰੈਡ ਇੰਡੀਆ ਦੇ ਵਿੱਚ ਤੇ 2-2 ਹਫ਼ਤੇ ਦੀ ਤੇ ਉਹਦੇ 'ਚ ਐਕਸਪਾਇਰੀ ਹੈ। ਤੁਸੀਂ ਘਰ ਜਦੋਂ ਰੋਟੀ ਬਣਾਉਂਦੇ ਹੋ ਤਾਂ 2 ਹਫ਼ਤੇ ਕੱਢਦੀ ਹੋ?
ਨਹੀਂ, ਬਿਲਕੁਲ ਨਹੀਂ।
ਹਾਂ, ਅਗਲੇ ਦਿਨ ਹੀ ਨਹੀਂ ਖਾਂਦੇ ਜਾਂ ਸਵੇਰ ਦੀ ਸ਼ਾਮ ਨੂੰ ਹੀ ਨਹੀਂ ਖਾਂਦੇ, ਖਾਧੀ ਜਾਂਦੀ ਹੈ।
ਸਵੇਰ ਦੀ ਨਹੀਂ ਖਾਦੇ। ਜੀ ਬਿਲਕੁਲ।
ਸੋ ਇਹ ਜਿਹੜਾ ਨਾਸ਼ਤਾ ਕਿੰਨਾ ਕੁ ਸਿਹਤਮੰਦ ਹੋ ਸਕਦਾ ਹੈ, ਤੁਸੀਂ ਆਪ ਹੀ ਐਨਾਲਿਸਿਸ ਕਰੋ, ਠੀਕ ਹੈ। ਸੋ ਮੈਂ ਇਹਨੂੰ ਬਿਲਕੁਲ ਅਨਹੈਲਦੀ ਨਾਸ਼ਤਾ ਕਹਾਂਗਾ।
ਜੀ ਸਰ ਜੀ, ਇਸ ਲਿਸਟ ਦੇ ਵਿੱਚ ਅਗਲਾ ਨਾਸ਼ਤਾ ਹੈ, ਉਹ ਹੈ ਕੌਰਨਫਲੈਕਸ ਤੇ ਚੋਕੋਸ।
ਜੀ, ਫਿਰ ਆ ਜਾਂਦਾ ਐਨਾਲਿਸਿਸ।
ਜੀ।
ਕਿਸੇ ਵੀ ਚੀਜ਼ ਨੂੰ ਚੰਗਾ ਜਾਂ ਮਾੜਾ ਕਹਿਣ ਵਾਸਤੇ ਪਹਿਲਾਂ ਉਹਦੇ ਗੁਣ ਔਗਣ, ਉਹਦੇ 'ਚ ਕੀ ਹੈਗਾ, ਉਹ ਵੇਖਿਆ ਜਾਏਗਾ ਨਾ।
ਜੀ।
ਜਿਹੜੇ ਕੌਰਨਫਲੈਕਸ ਨੇ, ਇਹ ਪ੍ਰੋਸੈਸਡ ਫੂਡ 'ਚ ਆ ਗਿਆ। ਕਦੋਂ ਦਾ ਪ੍ਰੋਸੈਸ ਹੋ ਕੇ ਪੈਕਟਾਂ 'ਚ ਪਿਆ ਆ, ਜਾਂ ਚੌਕੋਸ ਜਿਹੜੇ ਬਣੇ ਨੇ, ਕਦੋਂ ਦਾ ਬਣਿਆ?
ਜੀ।
ਹਾਂਜੀ, ਤੇ ਜਿੰਨਾ ਵੀ ਪੈਕਡ ਫੂਡ ਹੈਗਾ, ਉਹਨੂੰ WHO ਕੀ ਕਹਿੰਦਾ?
Junk food.
Junk food.
ਜੀ।
ਤੇ ਜੰਕ ਫੂਡ ਦਾ ਮਤਲਬ ਕੀ ਹੋ ਗਿਆ? ਕਚਰਾ ਖਾਣਾ। ਉਹ ਇੱਕ ਕਚਰਾ ਹੈ, ਆਲਰੇਡੀ ਡਿਕਲੇਅਰ ਹੈ, ਜਿੱਥੋਂ ਸਿਰਫ ਐਮਟੀ ਕੈਲਰੀਜ਼ ਹੀ ਮਿਲਦੀਆਂ ਨੇ, ਹੋਰ ਨਿਊਟ੍ਰੀਐਂਟ ਕੋਈ ਨਹੀਂ ਮਿਲਣਾ। ਫਿਰ ਉਹਨੂੰ ਖਾਣ ਵਾਸਤੇ ਉਹ 'ਚ ਕੀ ਪਾਉਣਾ ਸੀ? ਦੁੱਧ।
ਜੀ।
ਹਾਂਜੀ, ਤੇ ਦੁੱਧ ਚੋਂ ਵੀ ਜਿਹੜੀ ਫੈਟ ਆਉਣੀ ਹੈ, ਫਿਰ ਉਹ ਕੈਲਰੀਜ਼। ਤੇ ਇੱਧਰ ਜਿਹੜਾ ਇਹਨਾਂ ਦੇ ਵਿੱਚ ਵਾਧੂ ਦੀ ਜਿਹੜੀ ਸ਼ੱਕਰ ਪਾਈ ਗਈ ਹੈ, ਹਾਂਜੀ, ਮਿੱਠਾ ਜਿਹੜਾ ਖੰਡ ਉਹਦੇ ਚ ਪਾਈ ਗਈ ਹੈ, ਉਹਨੇ ਫਿਰ ਐਮਟੀ ਕੈਲਰੀਜ਼ ਤੇ ਗਲੂਕੋਜ਼, ਯਾਨੀ ਕਿ ਦੁੱਧ ਜਿਹੜਾ ਇਹਦੇ ਵਿੱਚ ਆਪਣੇ ਆਪ ਚ ਕੈਲਰੀਜ਼ ਬਹੁਤ ਨੇ।
ਜੀ।
ਸੋ ਪ੍ਰੋਟੀਨ ਤੇ ਆਈ ਹੈ, ਲੇਕਿਨ ਗਲੂਕੋਜ਼ ਵੀ ਬਹੁਤ ਜ਼ਿਆਦਾ ਹਾਈ ਗਲੂਕੋਜ਼ ਦੇ ਵਿੱਚ ਹੁੰਦਾ, ਫਾਈਬਰ ਇਹਨਾਂ ਦੇ ਵਿੱਚੋਂ ਮਿਲਦਾ ਨਹੀਂ ਪਿਆ, ਤੇ ਫਿਰ ਸਮੱਸਿਆ ਹੋਈ ਹੈ ਜੋ ਬ੍ਰੈਡ, ਬਟਰ ਔਰ ਜੈਮ ਦੀ ਸੀ।
ਜੀ ਬਿਲਕੁਲ। ਜੀ।
ਠੀਕ ਹੈ, ਤੇ ਉਹਦੀ ਕੈਟਾਗਰੀ 'ਚ ਹੀ ਆਉਂਦਾ, ਇਹ ਵੀ ਕੋਈ ਹੈਲਦੀ ਨਾਸ਼ਤੇ ਦੇ ਵਿੱਚ ਨਹੀਂ ਆਏਗਾ।
ਜੀ। ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਜਿਹੜੇ ਸਾਡੇ ਦੋਸਤ ਚੈਨਲ ਤੇ ਪਹਿਲੀ ਵਾਰੀ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਸਾਡੇ ਦੋਸਤ ਪਹਿਲਾਂ ਤੋਂ ਹੀ ਸਾਡੇ ਨਾਲ ਜੁੜੇ ਹੋਏ ਨੇ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨ, ਕਿਉਂਕਿ ਤੁਹਾਡੇ ਲਾਈਕ ਸ਼ੇਅਰ ਦੇ ਨਾਲ ਇਹ ਜਾਣਕਾਰੀ ਹੋਰ ਜ਼ਿਆਦਾ ਲੋਕਾਂ ਤੱਕ ਪਹੁੰਚਦੀ ਹੈ। ਤੋ ਆਜੋ ਫਿਰ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਇਸ ਲਿਸਟ ਦਾ ਅਗਲਾ ਖਾਣਾ ਹੈ ਕੇਕ, ਬਿਸਕਟ, ਪੇਸਟਰੀ ਤੇ ਰਸ।
ਜੀ ਦੇਖੋ, ਇਹ ਇੱਕ ਇੱਕ ਕਰਕੇ ਐਨਾਲਿਸਿਸ ਕਰਦੇ ਹਾਂ, ਮਸਲਾ ਫਿਰ ਉੱਥੇ ਹੀ ਆਉਂਦਾ ਹੈ। ਹੁਣ ਜਿਹੜਾ ਕੇਕ ਹੈ, ਇਹਦੇ ਵਿੱਚ ਵੀ ਪ੍ਰੋਸੈਸ ਕੀਤਾ ਹੋਇਆ ਜਿਹੜਾ ਅਸੀਂ ਲਿਆਉਣਾ ਖਰੀਦ ਕੇ, ਕਿਉਂਕਿ ਕੇਕ ਕਿਹੜਾ ਘਰ ਬਣਾਉਣਾ।
ਜੀ।
ਜੇ ਤੇ ਕੇਕ ਨੂੰ ਤੁਸੀਂ ਘਰ ਬਣਾਇਆ ਸਹੀ ਇੰਗਰੀਡੀਐਂਟ ਪਾ ਕੇ, ਫਿਰ ਤੇ ਕੇਕ ਹੈਲਦੀ ਹੋ ਸਕਦਾ ਹੈ। ਲੇਕਿਨ ਜਿਹੜਾ ਤੁਸੀਂ ਬਾਜ਼ਾਰ ਚੋਂ ਖਰੀਦ ਕੇ ਲਿਆਉਣਾ ਹੈ, ਉਹ ਕਦੋਂ ਦਾ ਬਣ ਕੇ ਤਿਆਰ ਹੋਇਆ ਤੇ ਦੀ ਕਰਕੇ ਫਿਰ ਉਹਦੇ ਵਿੱਚ ਪ੍ਰੀਜ਼ਰਵੇਟਿਵ ਵੀ ਹੈਗੇ ਨੇ, ਮਿੱਠਾ ਹੱਦ ਤੋਂ ਜ਼ਿਆਦਾ ਹੈ, ਚਾਹੇ ਉਹ ਪੇਸਟਰੀ ਵੀ ਹੈ, ਕੇਕ ਵੀ, ਦੋਨੋਂ ਇੱਕ ਚੀਜ਼ ਹੀ ਨੇ, ਇੱਕ ਕੈਟਾਗਰੀ 'ਚ ਆ ਜਾਂਦੇ ਨੇ।
ਜੀ।
ਸੋ ਇਹਨਾਂ ਦੇ ਵਿੱਚ ਵੀ ਰਿਫਾਈਨਡ ਸ਼ੂਗਰ ਤੁਹਾਨੂੰ ਮਿਲਣੀ ਹੈ ਤੇ ਨਾਲ ਹੀ ਇਹਨਾਂ ਦੇ ਵਿੱਚ ਵੀ ਤੁਹਾਨੂੰ ਕਣਕ ਦਾ ਮੱਦਾ ਜਿਹੜਾ ਉਹ ਮਿਲਣਾ ਹੀ ਮਿਲਣਾ ਹੈਗਾ, ਨਾਲ ਉਹਦੇ ਪ੍ਰੀਜ਼ਰਵੇਟਿਵ ਵੀ ਮਿਲਣੇ ਨੇ, ਠੀਕ ਹੈ।
ਜੀ ਬਿਲਕੁਲ।
ਸੋ ਇੱਕ ਤੇ ਇਹ ਆ ਗਏ ਤੇ ਦੂਸਰਾ ਆ ਗਏ ਬਿਸਕਿਟ ਔਰ ਰਸ।
ਜੀ।
ਤੇ ਬਿਸਕਿਟ ਰਸ ਜਿੰਨੇ ਵੀ ਬਣਦੇ ਨੇ, ਉਹ ਫਿਰ ਮੈਦਾ, ਹਾਂਜੀ, ਸਾਡੇ ਜਿੰਨੇ ਵੀ ਇੰਡੀਆ 'ਚ ਖਾਸ ਕਰਕੇ ਜਿਹੜੇ ਬਿਸਕੁਟ, ਪਿਓਰ ਜਿਹੜੀ ਹੋਲ ਵੀਟ ਹੈ, ਅੱਜ ਕੱਲ੍ਹ ਤੇ ਹੋਲ ਵੀਟ ਨੂੰ ਵੀ ਜਿਹੜਾ ਗਲਾਈਸੈਮਿਕ ਇੰਡੈਕਸ ਰੇਟ ਜਿਹੜਾ ਹੈਗਾ ਉਹਨਾਂ ਦਾ ਬੜਾ ਹਾਈ ਹੈ। ਹਾਈ ਵਿੱਚ ਰੱਖਿਆ ਗਿਆ ਕਿ ਉਹਦੇ ਵਿੱਚ ਗਲੂਕੋਜ਼ ਬਹੁਤ ਜ਼ਿਆਦਾ, ਫਾਈਬਰ ਜਿਹੜਾ ਉਹ ਘੱਟ ਹੈ ਇਹਦੇ ਵਿੱਚ। ਤੇ ਉਹਦੇ ਚੋਂ ਫਿਰ ਚੋਕਰ ਜਦੋਂ ਹਟਾਤਾ ਗਿਆ ਆ, ਫਾਈਬਰ ਹੋਰ ਵੀ ਜ਼ਿਆਦਾ ਹਟ ਗਿਆ, ਤੇ ਇਹਦੇ ਵਿੱਚ ਜਿਹੜਾ ਇਸਤੇਮਾਲ ਹੋਣਾ ਆ ਰਸ ਵੀ ਬਣਾਉਣ ਵਾਸਤੇ ਤੇ ਬਿਸਕਿਟ ਬਣਾਉਣ ਵਾਸਤੇ, ਉਹ ਜ਼ਿਆਦਾਤਰ ਮੈਦਾ ਹੈ। ਫਿਰ ਉਹਦੇ ਵਿੱਚ ਖੰਡ ਵੀ ਹੈਗੀ ਹੈ।
ਜੀ ਬਿਲਕੁਲ।
ਹਾਂਜੀ, ਤੇ ਨਾਲ ਹੀ ਕੁਛ ਨਾ ਕੁਛ ਉਹਦੇ ਵਿੱਚ ਪ੍ਰੀਜ਼ਰਵੇਟਿਵ ਵੀ ਇਹਨਾਂ 'ਚ ਪੈਂਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਹੈਲਥ ਵੱਲ ਤੇ ਲੈ ਕੇ ਨਹੀਂ ਜਾਂਦੀਆਂ, ਉਹ ਹੀ ਐਕਸੈਸ ਕੈਲਰੀ, ਕੈਲਰੀ, ਕੈਲਰੀਜ਼। ਠੀਕ ਹੈ। ਸੋ ਜੋ ਬੱਚਿਆਂ ਦੇ ਵਿੱਚ ਮੋਟਾਪਾ, ਸ਼ੂਗਰ, ਠੀਕ ਹੈ, ਗੈਸ, ਐਸਿਡਿਟੀ, ਨਾਲ ਹੀ ਇਹ ਸਾਰਾ ਮਰਿਆ ਹੋਇਆ ਖਾਣਾ ਤੇ ਇਹ ਜਿਹੜਾ ਤੁਹਾਡੇ ਇਨਵਾਇਰਨਮੈਂਟ ਜਿਹੜਾ ਬਾਡੀ ਦਾ, ਇਹ ਪਿਛਲੇ ਤਿੰਨੇ ਖਾਣਿਆਂ ਬਾਰੇ ਮੈਂ ਕਹਾਂਗਾ ਜਿਹੜੇ ਜੋ ਵੀ ਆਏ ਨੇ ਸਾਡੇ ਅੱਜ ਤੱਕ, ਹੁਣ ਗੱਲ ਕੀਤੀ ਅਸੀਂ, ਉਹ ਸਾਰੇ ਹੀ ਉਹਨਾਂ ਦੀ ਜਿਹੜੀ ਅਗਰ ਤਸੀਰ ਦੇਖੀਏ ਤਾਂ ਉਹ ਐਸਿਡਿਕ ਵਾਲੀ ਜਾਂਦੀ ਹੈ, ਐਲਕਲਾਈਨ ਕੋਈ ਨਹੀਂ ਹੈ ਇਹਦੇ ਵਿੱਚ।
ਜੀ ਬਿਲਕੁਲ।
ਹਾਂਜੀ, ਇਹਦੇ 'ਚ ਕੋਈ ਹਰਾ ਪੱਤਾ ਨਹੀਂ ਹੈ ਜਿਹੜਾ ਕਿ ਤੁਹਾਨੂੰ ਐਲਕਲਾਈਨਟੀ ਵੱਲ ਲੈ ਜਾਏ। ਕੋਈ ਵੀ ਲਾਈਵ ਫੂਡ ਇਹਦੇ ਵਿੱਚ ਨਹੀਂ ਹੈ ਜਿਹੜਾ ਕਿ ਤੁਹਾਨੂੰ ਐਲਕਲਾਈਨ ਕਰਦੇ, ਜਿਹੜਾ ਰਾਤ ਦੇ ਕੋਈ ਐਸਿਡ ਬਣੇ ਉਹਨਾਂ ਨੂੰ ਸ਼ਾਂਤ ਕਰਦਾ ਹੋਵੇ। ਸੋ ਐਸਿਡ ਨੂੰ ਵੀ ਵਧਾਉਣਾ ਹੀ ਹੈ ਇਹਨਾਂ ਨੇ ਤੇ ਬਾਕੀ ਪ੍ਰੋਬਲਮਸ ਵੀ ਦੇਣੀਆਂ। ਤੇ ਜਿੱਥੇ ਤੁਹਾਡੇ ਬਾਡੀ ਦਾ ਐਨਵਾਇਰਮੈਂਟ ਐਸਿਡਿਕ ਹੋ ਗਿਆ ਤੇ ਫਿਰ ਤੇ ਬਿਮਾਰੀਆਂ ਵੀ ਆਉਣਗੀਆਂ। ਇਹ ਪੱਕਾ ਹੈ, ਆਯੁਰਵੈਦ ਦੇ ਵਿੱਚ ਸਦੀਆਂ ਤੋਂ ਪ੍ਰਮਾਣਿਤ ਹੈ।
ਜੀ ਬਿਲਕੁਲ। ਸੋ ਸਰ ਜੀ, ਇਸ ਲਿਸਟ ਦਾ ਅਗਲਾ ਖਾਣਾ ਹੈ ਤਲਿਆ ਹੋਇਆ ਖਾਣਾ, ਪਕੌੜੇ, ਸਮੋਸੇ, ਪਰੌਂਠੇ, ਕਚੌਰੀਆਂ।
ਜੀ ਦੇਖੋ, ਇਹ ਸਾਰੇ ਇਹਦੇ ਵਿੱਚ ਇੱਕ ਤਾਂ ਜਿਹੜਾ ਤਲਣ ਵਾਸਤੇ ਤੇਲ ਘਰਾਂ ਦੇ ਵਿੱਚ ਹੈ, ਉਹ ਜ਼ਿਆਦਾਤਰ ਰੀਯੂਜ਼ ਹੁੰਦਾ ਰਹਿੰਦਾ ਹੈ। ਕਿਉਂਕਿ ਜ਼ਿਆਦਾ ਮਾਤਰਾ 'ਚ ਤੇਲ ਤੇ ਹਰ ਕੋਈ ਕਹਿੰਦਾ ਵੀ ਸੁੱਟਣਾ ਇੰਨਾ ਕਿੱਥੇ ਆ, ਉਹਨੂੰ ਚਲੋ ਫਿਰ ਜਦੋਂ ਕੱਢਣੇ ਹੋਣਗੇ ਤਾਂ ਰੱਖ ਲਾਂਗੇ, ਉਹਨੂੰ ਰੱਖਿਆ ਹੁੰਦਾ ਹੈ। ਤੇ ਤੇਲ ਜਿੰਨੇ ਵੀ ਹੈਗੇ ਨੇ, ਇਹਨਾਂ ਨੂੰ ਜਦੋਂ ਤੁਸੀਂ ਹੀਟ ਤੇ ਲੈ ਜਾਂਦੇ ਹੋ ਤੇ ਇਹ ਟਰਾਂਸ ਫੈਟ ਦੇ ਵਿੱਚ ਬਦਲਦੇ ਨੇ। ਸੋ ਐਸੀ ਫੈਟ ਜਿਹੜੀ ਹੈ, ਇਹਨੇ ਜਾ ਕੇ ਤੁਹਾਡੇ ਜੇ ਤੇ ਬਨਸਪਤੀ ਤੇਲ ਨੇ, ਤੇ ਉਹਨਾਂ ਨੇ ਫਿਰ ਅੱਗੇ ਚੱਲ ਕੇ ਤੁਹਾਡੇ 'ਚ ਟ੍ਰਾਈਗਲਿਸਰਾਈਡ ਵਰਗੀਆਂ ਚੀਜ਼ਾਂ ਬਣਾਉਣੀਆਂ ਨੇ, ਜਿਨ੍ਹਾਂ ਨੇ ਬਲੋਕੇਜ ਬਣਾਉਣੇ ਨੇ ਤੇ ਅੱਗੇ ਜਾ ਕੇ ਹਾਰਟ ਦੀਆਂ ਪ੍ਰੋਬਲਮ ਦੇਣੀਆਂ ਨੇ। ਦੂਸਰਾ, ਜਿੱਥੇ ਵੀ ਤੇਲ ਆ ਗਿਆ ਤੇ ਹਾਈ ਕੈਲਰੀ ਆ ਗਈ। ਤੇ ਫਿਰ ਜਿਹੜੇ ਨਾਲ ਹੀ ਹੈ, ਹੁਣ ਤੁਸੀਂ ਜਦੋਂ ਖਾਸ ਕਰ ਸਮੋਸੇ ਬਣਾਉਣੇ ਆ ਤੇ ਉਹਦਾ ਬਾਹਰਲਾ ਜਿਹੜਾ ਕਵਰ ਉਹ ਕਾਹਦਾ ਬਣਾਉਣਾ ਹੈ?
ਮੈਦੇ ਤੋਂ।
ਮੈਦੇ ਦਾ। ਪੂਰੀ ਕਾਹਦੀ ਬਣਨੀ ਹੈ?
ਮੈਦੇ ਦੀ।
ਮੈਦੇ ਦੀ। ਹਾਂਜੀ। ਕਚੋਰੀ ਜਿਹੜੀ ਉਹਦਾ ਬਾਹਰਲਾ ਕਵਰ ਕਾਹਦਾ ਬਣਨਾ?
ਉਹ ਵੀ ਮੈਦੇ ਦਾ।
ਮੈਦੇ ਦਾ ਹੀ। ਜ਼ਿਆਦਾਤਰ ਉੱਥੇ ਮੈਦਾ ਹੀ ਇਸਤੇਮਾਲ ਹੋਣਾ ਤੇ ਫਿਰ ਹਾਈ ਕੈਲਰੀਜ਼। ਠੀਕ ਹੈ, ਥੋੜੀ ਸ਼ੂਗਰ ਇਹਨਾਂ ਦੇ ਵਿੱਚ ਜਿਹੜੀ ਡਾਇਰੈਕਟ ਤੁਸੀਂ ਐਡ ਨਹੀਂ ਕੀਤੀ ਇਹਨਾਂ ਚੀਜ਼ਾਂ ਦੇ ਵਿੱਚ, ਲੇਕਿਨ ਰਹਿਣਾ ਤੇ ਉਹ ਹੀ ਹੈ। ਜਿਹੜਾ ਚਾਹੇ ਉਹ ਪਰੌਂਠਾ ਵੀ ਹੈ ਤੇ ਉਹ ਭਾਵੇਂ ਸਾਦੇ ਆਟੇ ਦਾ ਵੀ ਹੈ, ਲੇਕਿਨ ਜਦੋਂ ਉਹ ਘਿਓ ਦੇ ਨਾਲ ਤਲਿਆ ਗਿਆ ਤਾਂ ਉਹ ਹਾਈ ਕੈਲਰੀ ਫੂਡ ਹੋ ਜਾਂਦਾ। ਇੰਨੀਆਂ ਕੈਲਰੀਜ਼ ਬਰਨ ਕਰਨ ਵਾਸਤੇ ਸਾਡੇ ਕੋਲ ਫਿਜ਼ੀਕਲ ਐਕਟੀਵਿਟੀਜ਼ ਜਿਹੜੀਆਂ ਨੇ ਉਹ ਨਹੀਂ ਹੈਗੀਆਂ। ਅੱਜ ਕਿੰਨੇ ਕੁ ਲੋਕ ਜਿਹੜੇ ਨੇ ਉਹ 7-8 ਘੰਟੇ ਮਿਹਨਤ ਕਰ ਰਹੇ ਨੇ ਸਰੀਰਕ?
ਬਹੁਤ ਘੱਟ।
ਬਹੁਤ ਘੱਟ ਨੇ। ਕੋਈ ਸਵੇਰੇ ਜਿਹੜੀ ਆ ਕੇ ਥੋੜੀ ਬਹੁਤ ਸੈਰ ਕਰ ਲਈ, ਕਰ ਲਈ, ਬਾਕੀ ਤਾਂ ਸਾਰਾ ਦਿਨ ਰਹਿਣਾ ਹੈ। ਤਾਂ ਇੰਨੀਆਂ ਜ਼ਿਆਦਾ ਹਾਈ ਕੈਲਰੀ ਵਾਲਾ ਫੂਡ ਜਿਹੜਾ, ਉਹਦੇ 'ਚ ਬਾਕੀ ਨਿਊਟ੍ਰੀਸ਼ਨ ਜਿਹੜਾ ਹੈ, ਵਿਟਾਮਿਨਸ ਕਿੱਥੇ ਗਏ?
ਮਿਨਰਲਸ ਕਿੱਥੇ ਗਏ? ਪ੍ਰੋਟੀਨ ਕਿੱਥੇ ਆ? ਸੋ ਇਹ ਚੀਜ਼ਾਂ ਦੀ ਉੱਥੇ ਘਾਟ ਹੈ, ਐਮਪਟੀ ਕੈਲਰੀਜ਼ ਜ਼ਿਆਦਾ ਹੈ। ਸੋ ਇਹ ਵੀ ਇੱਕ ਅਨਹੈਲਦੀ ਖਾਣਾ ਹੈਗਾ ਜਿਹਨੇ ਫਿਊਚਰ ਦੇ ਵਿੱਚ ਬਿਮਾਰੀਆਂ ਦੇਣੀਆਂ ਹੀ ਦੇਣੀਆਂ। ਨਾਲ ਫਿਰ ਉਹੀ ਹੈ ਕਿ ਐਸਿਡਿਕ ਵੀ ਹੈ।
ਜੀ ਬਿਲਕੁਲ। ਸੋ ਸਰ ਜੀ, ਇਸ ਲਿਸਟ ਦਾ ਅਗਲਾ ਖਾਣਾ ਹੈ ਨੂਡਲ ਅਤੇ ਪੈਕਟ ਵਾਲਾ ਉਪਮਾ।
ਜੀ, ਨੂਡਲਸ ਜਿਹੜੇ ਨੇ, ਇਹ ਜਿੰਨੇ ਵੀ ਬਣਦੇ ਨੇ, ਇਹ ਹੁਣ ਇਹਦੇ ਵਿੱਚ ਮੇਜਰ ਕੀ ਹੈ? ਫਿਰ ਮੈਦਾ ਹੀ। ਹਾਂਜੀ, ਤੇ ਉਪਮਾ ਜਿਹੜਾ ਇੱਕ ਪ੍ਰੋਸੈਸ ਫੂਡ ਹੋ ਗਿਆ ਜਿਹੜਾ ਪੈਕਾਂ ਦੇ ਵਿੱਚ ਬਣਦਾ ਹੈ। ਅੱਜ ਕੱਲ੍ਹ ਉਪਮਾ ਘਰਾਂ 'ਚ ਨਹੀਂ ਬਣ ਰਿਹਾ। ਜੇ ਤੇ ਉਪਮਾ ਤੁਸੀਂ ਘਰ 'ਚ ਬਣਾਉਂਦੇ ਹੋ ਫੇਰ ਤਾਂ ਉਹ ਹੈਲਦੀ ਹੋ ਸਕਦਾ, ਤੇ ਜੇ ਤੁਸੀਂ ਰੈਡੀਮੇਡ ਲੈਂਦਾ ਆ, ਪੈਕਟਾਂ ਵਾਲਾ ਰੈਡੀਮੇਡ ਉਪਮਾ, ਬਸ ਪਾਣੀ 'ਚ ਘੋਲਿਆ ਤੇ ਅੱਗੇ ਤਿਆਰ ਕਰ ਲਿਆ, ਤਾਂ ਉਹ ਤੇ ਇੱਕ ਪ੍ਰੋਸੈਸਡ ਫੂਡ ਹੈ। ਤੇ ਜਿੰਨੇ ਵੀ ਪ੍ਰੋਸੈਸਡ ਫੂਡ ਹੈਗੇ ਨੇ, ਉਹਨਾਂ ਦੀ ਸ਼ੈਲਫ ਲਾਈਫ ਵਧਾਉਣ ਵਾਸਤੇ ਉਹਦੇ ਵਿੱਚ ਪ੍ਰੀਜ਼ਰਵੇਟਿਵ ਹੁੰਦੇ ਹੀ ਹੁੰਦੇ ਆ। ਹਾਂਜੀ, ਤੇ ਜਿਹੜਾ ਨਿਊਟ੍ਰੀਸ਼ਨ ਹੈ ਉਹਦੇ ਵਿੱਚ, ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਜਿਹੜਾ ਜ਼ਰੂਰੀ ਹੈ ਤੁਹਾਡੇ ਸਰੀਰ ਨੇ ਜਿਹੜਾ ਲੱਭਣਾ ਹੈ ਮੇਨ, ਕਿ ਮੈਨੂੰ ਮੇਰੇ ਰੀਜਨਰੇਸ਼ਨ ਵਾਸਤੇ, ਨਵੇਂ ਸੈੱਲਾਂ ਦੀ ਬਣਨ ਵਾਸਤੇ, ਪੁਰਾਣੇ ਸੈੱਲਾਂ ਦੀ ਮੁਰੰਮਤ ਵਾਸਤੇ ਜਿਹੜਾ ਨਿਊਟ੍ਰੀਸ਼ਨ ਚਾਹੀਦਾ ਸੀ, ਉਹ ਕਿੱਥੇ ਆ? ਠੀਕ ਹੈ, ਉਹ ਜਦੋਂ ਨਹੀਂ ਮਿਲਣਾ ਤੇ ਉਹ ਇਹਦੇ ਚੋਂ ਵੀ ਫਿਰ ਕੈਲਰੀਜ਼ ਹੀ ਕੈਲਰੀ। ਸੋ ਇਹ ਵੀ ਇੱਕ ਅਨਹੈਲਦੀ ਖਾਣੇ ਦੇ ਵਿੱਚ ਹੀ ਆਉਂਦਾ ਆ, ਹੈਲਦੀ ਖਾਣੇ 'ਚ ਹਰਗਿਜ਼ ਨਹੀਂ ਆਉਂਦਾ।
ਜੀ। ਸੋ ਸਰ ਜੀ, ਇਸ ਲਿਸਟ ਦਾ ਲਾਸਟ ਖਾਣਾ ਜਿਹਨੂੰ ਅਕਸਰ ਹੀ ਘਰਾਂ ਦੇ ਵਿੱਚ ਬੜਾ ਹੈਲਦੀ ਕਰਕੇ ਮੰਨਿਆ ਜਾਂਦਾ ਹੈ, ਉਹ ਹੈ ਫਲਾਂ ਦੇ ਜੂਸ।
ਜੀ, ਦੇਖੋ, ਫਲਾਂ ਦੇ ਜੂਸ ਦੋ ਤਰ੍ਹਾਂ ਦੇ ਆ ਰਹੇ ਨੇ। ਇੱਕ ਤਾਂ ਪੈਕਡ ਆ ਰਹੇ ਨੇ ਰੈਡੀਮੇਡ, ਔਰ ਦੂਸਰੇ ਆ ਰਹੇ ਜਿਹੜੇ ਅਸੀਂ ਆਪ ਫਰੈਸ਼ ਕੱਢਦੇ ਹਾਂ। ਚਾਹੇ ਮੈਂ ਗੱਲ ਕਰਨਾ ਪਹਿਲੇ ਫਰੈਸ਼ ਜੂਸ ਦੀ। ਉਹਦੇ ਵਿੱਚ ਤੁਸੀਂ ਕੀ ਕੀਤਾ ਹੈ ਕਿ ਜੂਸ ਦੇ ਸਿਰਫ ਦੋ ਪਾਰਟ ਲੈ ਲਏ ਨੇ, ਚੁੱਕੇ ਨੇ ਜੂਸ ਦੇ ਵਿੱਚੋਂ, ਉਹਦਾ ਪਾਣੀ ਔਰ ਉਹਦਾ ਜਿਹੜਾ ਸੀ ਫਰਕਟੋਜ਼। ਹੁਣ ਜਿਹੜਾ ਫਰਕਟੋਜ਼ ਹੈ, ਉਹ ਵੀ ਜਦੋਂ ਇੱਕਦਮ ਜਦੋਂ ਲਿਕੁਇਡ ਫਾਰਮ ਦੇ ਵਿੱਚ ਹੀ ਤੁਹਾਡੇ ਪੇਟ 'ਚ ਜਾਣਾ ਤੇ ਉਹਨੇ ਵੀ ਤੁਹਾਡੇ ਜਾ ਕੇ ਗਲੂਕੋਜ਼ ਨੂੰ ਚੁੱਕ ਲੈਣਾ। ਬਾਕੀ ਜਿਹੜੇ ਉਹ ਸਗੋਂ ਫਲ ਦੇ ਤੌਰ ਤੇ ਅਗਰ ਫਲ ਖਾ ਲੈਂਦੇ ਤੇ ਉਹਦੇ ਬਾਕੀ ਨਿਊਟ੍ਰੀਐਂਟਸ ਵਿੱਚੋਂ ਫਾਈਬਰ ਆ ਜਾਂਦਾ, ਉਹ ਚੋਂ ਫਾਈਟੋ ਨਿਊਟ੍ਰੀਐਂਟਸ ਆ ਜਾਂਦੇ, ਜਿਹੜੇ ਹੈਲਪਿੰਗ, ਜਿਹਨਾਂ ਨੇ ਐਬਜ਼ੌਰਬ ਹੋਣ 'ਚ ਮਦਦ ਕਰਨੀ ਸੀ। ਹੋਰ ਬਹੁਤ ਸਾਰੇ ਨਿਊਟ੍ਰੀਐਂਟਸ ਉੱਥੇ ਹੈਗੇ ਨੇ, ਉਹ ਅਸੀਂ ਸਾਰੇ ਹੀ ਛੱਡ ਦਿੱਤੇ। ਅਸੀਂ ਕੁਦਰਤ ਨੇ ਜਿਹੜਾ ਇੱਕ ਕੰਪਲੀਟ ਭੋਜਨ ਬਣਾ ਕੇ ਸਾਨੂੰ ਦਿੱਤਾ ਸੀ, ਉਹਨੂੰ ਛੱਡ ਲਿਆ ਤੇ ਉਹਦਾ ਇੱਕ ਪਾਰਟ ਕੱਢ ਲਿਆ ਸੀ। ਹਾਂਜੀ, ਜਿਹਦੀ ਕਿ ਅੱਜ ਸਾਨੂੰ ਇੰਨੇ ਨਾ ਤੇ ਗਲੂਕੋਜ਼ ਦੀ ਲੋੜ ਹੈ, ਉਹ ਫਿਰ ਲਿਕੁਇਡ ਫਾਰਮ ਦੇ ਵਿੱਚ ਇੱਕਦਮ ਜਾਏਗਾ ਤਾਂ ਉਹਨੇ ਤੇ ਫਿਰ ਸ਼ੂਗਰ ਤੁਹਾਡੇ ਪੈਂਕਰੀਆਸ ਤੋਂ ਜਾ ਕੇ ਤੇ ਵਕਤ ਕੋਈ ਪਾਉਣਾ ਹੀ ਪਾਉਣਾ।
ਜੀ ਬਿਲਕੁਲ।
ਸੋ ਜਿਹੜਾ ਜੂਸ ਇਸ ਤਰ੍ਹਾਂ ਪੀਣਾ ਆ ਕੱਢ ਕੇ ਫਲਾਂ ਦਾ, ਘਰ ਦਾ ਤਾਜ਼ਾ ਵੀ, ਉਹ ਵੀ ਅਨਹੈਲਦੀ ਆ ਅੱਜ ਦੀ ਡੇਟ ਦੇ ਵਿੱਚ। ਕਿਉਂਕਿ ਉਹ 'ਚ ਤੁਸੀਂ ਉਹ ਪਾਰਟ ਲੈ ਲਿਆ ਜਿੰਨੇ ਤੁਹਾਨੂੰ ਜਾ ਕੇ ਅੰਦਰ ਉਹ ਇੰਨੀ ਲੋੜ ਨਹੀਂ ਸੀ। ਤੇ ਜਿਹੜਾ ਉਹ 'ਚ ਕੰਮ ਦਾ ਪਾਰਟ ਸੀ, ਉਹ ਤੁਸੀਂ ਛੱਡ ਲਿਆ।
ਠੀਕ, ਸੋ ਉਹਦੀ ਬਜਾਏ ਤੁਸੀਂ ਫਲ ਖਾਓਗੇ ਤੇ ਜ਼ਿਆਦਾ ਚੰਗਾ ਹੈ। ਤੇ ਜੇ ਗੱਲ ਕਰੀਏ ਪੈਕਟ ਵਾਲੇ ਜੂਸ ਦੀ, ਤੇ ਮੈਂ ਇੱਕ ਸਵਾਲ ਤੁਹਾਡੇ ਕੋਲ ਪੁੱਛਦਾ, ਕੋਈ ਵੀ ਜੂਸ ਤੁਸੀਂ ਕੱਢੋ ਘਰ, ਉਹਨੂੰ ਰੱਖੋ 2-4 ਦਿਨ, ਤੇ ਫਿਰ ਉਹਦਾ ਪੀਣ ਨੂੰ ਦਿਲ ਕਰਦਾ?
ਸਵੇਰ ਦਾ ਕੱਢਿਆ ਸ਼ਾਮਾਂ ਨੂੰ ਨਹੀਂ ਪੀਤਾ ਜਾਂਦਾ।
ਸ਼ਾਮਾਂ ਨੂੰ ਨਹੀਂ ਪੀਤਾ ਜਾਂਦਾ, ਟੇਸਟ ਬਦਲ ਜਾਂਦਾ। ਇਹਦਾ ਮਤਲਬ ਜਿਹੜਾ ਜੂਸ ਕੱਢਿਆ ਹੋਇਆ ਪੈਕਟਾਂ 'ਚ ਪੈ ਗਿਆ, ਉਹਨੂੰ ਉਹ ਹੀ ਸਵਾਦ ਮੇਨਟੇਨ ਕਰਨ ਵਾਸਤੇ ਫਿਰ ਉਹਦੇ 'ਚ ਕੀ ਪਾਇਆ ਹੋਵੇਗਾ? ਰਹਿਣਾ ਤੇ ਉਹ ਵੀ ਜੂਸ ਹੀ ਹੈ। ਹਾਲਾਂਕਿ ਉਹਦੇ 'ਚ ਵੀ ਫਿਰ ਅੱਗੇ ਬਹੁਤ ਸਾਰਾ ਕੁਛ ਹੋਊਗਾ। ਤੁਸੀਂ ਉਹ ਜੂਸ ਦੇ ਪੈਕਟ ਨੂੰ ਪਿੱਛੇ ਚੰਗੀ ਤਰ੍ਹਾਂ ਪੜ੍ਹੋਗੇ ਤੇ ਉਹ 'ਚ ਜਿਹੜੇ ਇੰਗਰੀਡੀਐਂਟ ਹੋਣਗੇ ਲਿਖੇ ਹੋਏ, ਉਹਨਾਂ ਨੂੰ ਪੜ੍ਹ ਕੇ ਤੁਸੀਂ ਆਪ ਹੀ ਕਹਿਣਾ, ਯਾਰ ਇੰਨਾ ਕੁਛ ਪਾਇਆ ਇਹਦੇ ਵਿੱਚ। ਉਹ 'ਚ ਤੁਹਾਨੂੰ ਕੁਛ ਵੀ ਇਹ 'ਚ ਹੈਲਦੀ ਨਹੀਂ ਲੱਭਣਾ। ਬਹੁਤ ਸਾਰੇ ਉਹਦੇ ਵਿੱਚ ਪ੍ਰੀਜ਼ਰਵੇਟਿਵ ਮਿਲਣੇ ਨੇ, ਬਹੁਤ ਸਾਰੇ ਟੇਸਟ ਮੇਕਰ ਮਿਲਣੇ ਨੇ ਜਿਹੜੇ ਟੇਸਟ ਨੂੰ ਇਨਹਾਂਸ ਕਰਦੇ ਨੇ। ਸੋ ਜਿਹੜੇ ਉਹ 'ਚ ਹੋਰ ਜਿਹੜਾ ਬਹੁਤ ਕੁਛ, ਠੀਕ ਹੈ, ਜਿਹੜਾ ਗਲਤ ਹੈ ਉਹ ਤੁਹਾਨੂੰ ਮਿਲਣਾ ਆ, ਚੰਗੀ ਉਹਦੇ 'ਚ ਕੁਛ ਨਹੀਂ ਮਿਲਣਾ। ਸੋ ਇਹ ਜਿਹੜਾ ਨਾਸ਼ਤਾ ਜਿਹਨੂੰ ਜੂਸ ਕੱਢ ਕੇ ਬੜਾ ਸਮਝਦੇ ਕਿ ਅਸੀਂ ਕਿ ਹੈਲਦੀ ਜੂਸ ਪੀ ਲਿਆ ਜੀ, ਔਰੇਂਜ ਜੂਸ ਪੀ ਲਿਆ ਜਾਂ ਅਨਾਰ ਦਾ ਜੂਸ ਕੱਢ ਕੇ ਪੀ ਲਿਆ, ਬਟ ਫਿਰ ਕਿਉਂਕਿ ਉਹਦੇ ਵਿੱਚੋਂ ਜਿਹੜੀ ਚੀਜ਼ ਤੁਸੀਂ ਲੈ ਰਹੇ ਹੋ ਉਹਦੀ ਤੁਹਾਡੇ ਸਰੀਰ ਨੂੰ ਇੰਨੀ ਲੋੜ ਹੈ ਨਹੀਂ। ਉਹਨੇ ਵੀ ਫਿਰ ਐਕਸਟਰਾ ਜਿਹੜੀਆਂ ਕੈਲਰੀਜ਼ ਨੇ ਉਹ ਕੈਲਰੀਜ਼ ਹੀ ਜਾ ਕੇ ਕਨਵਰਟ ਹੋਣੀਆਂ ਨੇ, ਫਰਕਟੋਜ਼ ਵੀ ਜਾ ਕੇ ਕੈਲਰੀਜ਼ ਹੀ ਬਦਲਣਾ ਤੇ ਉਹਨੇ ਵੀ ਫਿਰ ਉਹ ਕੈਲਰੀਜ਼ ਬਰਨ ਤੇ ਹੋਣੀਆਂ ਨੇ।
ਜੀ ਬਿਲਕੁਲ।
ਉਹਨੇ ਵੀ weight ਵਧਾਉਣਾ ਹੈ, ਉਹਨੇ ਵੀ ਤੁਹਾਡਾ ਸ਼ੂਗਰ ਵਧਾਉਣਾ ਹੈ, ਠੀਕ ਹੈ। ਤੇ ਵਧੀ ਹੋਈ ਫੈਟ ਜਦੋਂ ਡਿਪੋਜ਼ਿਟ ਹੁੰਦੀ ਹੈ, ਹੋਣੀ ਹੈ, ਤੇ ਫਿਰ ਤੁਹਾਨੂੰ ਪਤਾ ਹੀ ਹੈ ਜਿਹੜਾ ਮੋਟਾਪਾ ਆਇਆ, ਇਹਨੇ ਤੇ ਕਈ ਬਿਮਾਰੀਆਂ ਲੈ ਕੇ ਆਉਣੀਆਂ ਨੇ।
ਪਰੇਸ਼ਾਨੀ ਤੇ ਆਏਗੀ। ਜੀ ਜੀ
ਤੁਹਾਡੇ ਆਰਟਰੀਜ਼ ਦੇ ਵਿੱਚ ਬਲੋਕੇਜ ਵੀ ਬਣਾਉਣੇ ਨੇ, ਤੁਹਾਡੀ ਸੈੱਲ ਦੇ ਵਿੱਚ ਤੱਕ ਉਹਨਾਂ ਦੇ ਰਿਸੈਪਟਰ ਵੀ ਬਲੌਕ ਕਰਨੇ ਨੇ, ਬਹੁਤ ਕੁਝ ਐਸਾ ਹੋ ਰਿਹਾ ਹੈ। ਸੋ ਇਹ ਸਾਰੇ ਹੀ ਨਾਸ਼ਤੇ ਜਿਹੜੇ ਨੇ ਅਨਹੈਲਦੀ ਲਿਸਟ ਦੇ ਵਿੱਚ ਹੀ ਆਉਂਦੇ ਨੇ ਅੱਜ ਕੱਲ੍ਹ, ਉਹ ਇਹ ਹੈਲਦੀ ਲਿਸਟ ਵਿੱਚ ਨਹੀਂ ਆਉਂਦੇ।
ਜੀ। ਸੋ ਸਰ ਜੀ, ਇਹ ਸਾਰੇ ਨਾਸ਼ਤੇ ਤੇ ਹੋ ਗਏ ਅਨਹੈਲਦੀ। ਹੁਣ ਇਹ ਦੱਸੋ ਵੀ ਸਵੇਰੇ ਨਾਸ਼ਤਾ ਕਾਹਦਾ ਕਰੀਏ, ਹੈਲਦੀ ਕੀ ਹੈ?
ਜੀ ਬਿਲਕੁਲ ਜੀ, ਬੜਾ ਹੀ ਜ਼ਰੂਰੀ ਹੈ ਕਿਉਂਕਿ ਭਈ ਖਾਣਾ ਤੇ ਕੁਛ ਨਾ ਹੈ ਨਾ ਸਵੇਰੇ, ਤੇ ਉਹ ਸਾਡੀਆਂ ਰਿਕੁਆਇਰਮੈਂਟ ਜਿਹੜੀਆਂ ਸਰੀਰ ਦੀਆਂ ਉਹਨਾਂ ਨੂੰ ਪੂਰਾ ਕਰਦਾ ਹੋਵੇ। ਫਿਰ ਰਿਕੁਆਇਰਮੈਂਟ ਮੈਂ ਦੁਹਰਾ ਦਿੰਦਾ ਕਿ ਉਹਦੇ 'ਚ ਵਿਟਾਮਿਨਸ, ਉਹਦੇ 'ਚ ਮਿਨਰਲਸ, ਉਹਦੇ 'ਚ ਪ੍ਰੋਟੀਨ ਦੀ ਭਰਮਾਰ ਹੋਵੇ, ਕੈਲਰੀਜ਼ ਲਿਮਿਟ ਹੋਣ, ਫਾਈਬਰ ਖੂਬ ਸਾਰਾ ਹੋਵੇ। ਐਸੀਆਂ ਚੀਜ਼ਾਂ ਜਿਹੜੀਆਂ ਨੇ ਉਹ ਉਹਨਾਂ ਦਾ ਇੱਕ ਬਣਿਆ ਨਾਸ਼ਤਾ ਜਿਹੜਾ ਤੁਹਾਨੂੰ ਆਪ ਜਿਹੜਾ ਘਰ ਹੀ ਤਿਆਰ ਕੀਤਾ ਹੋਵੇ, ਉਹ ਬੈਸਟ ਹੈ। ਮੈਂ ਕੁਛ ਨਾਸ਼ਤੇ ਤੁਹਾਨੂੰ ਦੱਸ ਦਿੰਦਾ ਜਿਹੜੇ ਸਵੇਰੇ ਤੁਸੀਂ ਇਹਨਾਂ ਨੂੰ ਰਿਪਲੇਸ ਕਰ ਸਕਦੇ ਹੋ। ਪਹਿਲਾ ਜਿਹੜਾ ਇਹਦੇ 'ਚ ਮੈਂ ਹੈਲਦੀ ਨਾਸ਼ਤਾ ਦੱਸਦਾ ਕਿ ਉਹ ਤੁਸੀਂ ਮੂੰਗ ਦੀ ਦਾਲ ਦਾ ਜਿਹੜਾ ਚਿੱਲਾ ਬਣਾ ਕੇ ਨਾਸ਼ਤੇ ਦੇ ਵਿੱਚ ਲੈ ਸਕਦੇ ਹੋ। ਠੀਕ ਹੈ, ਮੂੰਗ ਦੀ ਦਾਲ ਪਹਿਲਾਂ ਤੋਂ ਭਿਉਂਈ ਹੋਏ ਰਾਤ ਭਰ ਤੇ ਫਿਰ ਉਹਨੂੰ ਸਵੇਰੇ ਪਾਣੀ ਚੋਂ ਕੱਢ ਲਓ ਤੇ ਉਹਨੂੰ ਮਿਕਸੀ 'ਚ ਗ੍ਰਾਈਂਡ ਕਰਕੇ ਤੇ ਉਹਦਾ ਚਿੱਲਾ ਬਣਾ ਲਓ। ਪੋਸ਼ਣ ਨਾਲ ਵੀ ਪ੍ਰੋਟੀਨ ਵੀ ਕਾਫੀ ਹੈ ਤੇ ਜਦੋਂ ਤੁਸੀਂ ਉਹਨੂੰ ਰਾਤ ਭਰ ਪਾਣੀ 'ਚ ਭਿਉਂ ਕੇ ਉਹਨੂੰ ਲਾਈਵ ਕਰ ਲੈਂਦੇ ਹੋ ਤੇ ਉਹ 'ਚ ਕੁਝ ਵਿਟਾਮਿਨ ਮਿਨਰਲ ਵੀ ਆ ਜਾਂਦੇ। ਸੋ ਇੱਕ ਅੱਛਾ ਹੈਲਦੀ ਨਾਸ਼ਤੇ ਦੇ ਤੌਰ ਤੇ ਉਹਨੂੰ ਵਰਤਿਆ ਜਾ ਸਕਦਾ ਹੈ। ਜਿੱਥੇ ਜਿੱਥੇ ਤੁਸੀਂ ਕਣਕ ਵਰਤਦੇ ਹੋ, ਉਹਦੀ ਜਗ੍ਹਾ ਤੁਸੀਂ ਉੱਥੇ ਉਹਨਾਂ ਚੀਜ਼ਾਂ ਦੇ ਵਿੱਚ ਰਾਗੀ, ਕੋਦਰਾ, ਬਾਜਰਾ, ਜੌਂ, ਇਹਨਾਂ ਦਾ ਇਸਤੇਮਾਲ ਕਰ ਲਓ, ਜਿਹੜੇ ਫਾਈਬਰ ਰਿਚ ਵੀ ਨੇ ਤੇ ਬਾਕੀ ਨਿਊਟ੍ਰੀਐਂਟ ਵੀ ਚੰਗੇ ਦਿੰਦੇ ਨੇ। ਸਵੇਰ ਦੇ ਨਾਸ਼ਤੇ ਦੇ ਵਿੱਚ ਕੋਈ ਨਾ ਕੁਝ ਹਰੇ ਪੱਤੇ ਜ਼ਰੂਰ ਰੱਖੋ ਤੇ ਉਹ ਨਾਸ਼ਤਾ ਹਲਕੀ ਆਂਚ ਦੇ ਉੱਤੇ ਪੱਕਿਆ ਹੋਵੇ ਜੀ, ਜਿਵੇਂ ਪਾਲਕ ਹੈ, ਧਨੀਆ ਹੈ, ਮੇਥੀ ਹੈ ਜੀ, ਬਹੁਤ ਸਾਰੇ ਪੱਤੇ ਨੇ ਨਾ ਐਸੇ। ਠੀਕ ਹੈ, ਕੁਝ ਪੱਤੇ ਨਾਲ ਹਰੀ ਚਟਨੀ ਦੇ ਤੌਰ ਤੇ, ਜਿਵੇਂ ਪੁਦੀਨਾ ਪਿਆਜ਼ ਦੀ ਚਟਨੀ ਬਣਦੀ ਸੀ ਪਹਿਲਾਂ, ਇਹੋ ਜਿਹੀਆਂ ਚੀਜ਼ਾਂ ਵੀ ਨਾਸ਼ਤੇ 'ਚ ਜ਼ਰੂਰ ਰੱਖੋ। ਇਹਦੇ ਨਾਲ ਜਿਹੜੇ ਹੋਰ ਅਸੀਂ ਕਰ ਸਕਦੇ ਹਾਂ ਕਿ ਦਾਲਾਂ ਜਿਹੜੀਆਂ ਨੇ ਉਹਨਾਂ ਨੂੰ ਸਪਰਾਊਟ ਕਰਕੇ, ਹਾਂਜੀ, ਉਹ ਸਪਰਾਊਟਡ ਦਾਲਾਂ ਜਿਹੜੀਆਂ ਉਹ ਹੈ, ਫਰੂਟਸ ਜਿਹੜੇ ਨੇ, ਸਵੇਰ ਦੇ ਨਾਸ਼ਤੇ ਵਿੱਚ ਫਰੂਟ ਜ਼ਰੂਰ ਐਡ ਕਰੋ, ਕਿਉਂਕਿ ਕੰਬੀਨੇਸ਼ਨ ਜਿਹੜਾ ਨਾ ਉਹ ਬੈਸਟ ਕੰਬੀਨੇਸ਼ਨ ਹੈਗਾ ਵਿਟਾਮਿਨਸ ਔਰ ਪ੍ਰੋਟੀਨ ਦਾ। ਤੇ ਫਰੂਟ ਜਿਹੜੇ ਉਹ ਵਿਟਾਮਿਨਸ ਦਾ ਵਧੀਆ ਸੋਰਸ ਨੇ।
ਜੀ ਬਿਲਕੁਲ।
ਬਾਕੀ ਵੀ ਗਲੂਕੋਜ਼ ਵੀ ਦਿੰਦੇ ਤੁਹਾਨੂੰ, ਫਰਕਟੋਜ਼ ਵੀ ਦਿੰਦੇ ਨੇ, ਨਾਲ ਦੀ ਨਾਲ ਉਹ ਵਿਟਾਮਿਨ ਦਾ ਮੇਜਰ ਵੀ ਉਹ ਸੋਰਸ ਨੇ। ਤੇ ਜਦੋਂ ਵਿਟਾਮਿਨ ਤੁਹਾਨੂੰ ਵਿਟਾਮਿਨ ਸੀ ਖਾਸ ਕਰਕੇ ਜਿਹੜਾ ਇਹ ਪ੍ਰੋਟੀਨ ਨੂੰ ਪ੍ਰੋਸੈਸ ਕਰਨ ਵਾਸਤੇ ਬਹੁਤ ਚੰਗਾ। ਸੋ ਜਦੋਂ ਤੁਸੀਂ ਰਾਤ ਭਰ ਦੀ ਫਾਸਟਿੰਗ ਕੀਤੀ ਹੈ ਤਾਂ ਹੁਣ ਤੁਹਾਡੇ ਸੈੱਲ ਰੀਜਨਰੇਸ਼ਨ ਵਾਸਤੇ ਮਟੀਰੀਅਲ ਮੰਗਦੇ ਨੇ, ਤਾਂ ਉਹਨਾਂ ਨੂੰ ਉਹ ਮਟੀਰੀਅਲ ਦਿਓ ਜਿਹੜੇ ਤੁਹਾਨੂੰ ਤੁਹਾਡੇ ਪੇਟ ਨੂੰ ਭਰਿਆ ਵੀ ਰੱਖੇ ਕਾਫੀ ਦੇਰ ਤੱਕ, ਤੁਹਾਨੂੰ ਭੁੱਖ ਵੀ ਨਾ ਲੱਗੇ, ਲੇਕਿਨ ਤੁਹਾਨੂੰ ਪੋਸ਼ਣ ਵੀ ਮਿਲੇ, ਰੀਜਨਰੇਸ਼ਨ ਵਾਸਤੇ ਵੀ ਔਰ ਐਨਰਜੀ ਵਾਸਤੇ ਵੀ। ਸੋ ਸਪਰਾਊਟ ਉਹਦੇ ਵਾਸਤੇ ਬਹੁਤ ਵਧੀਆ। ਜਿਹੜੇ ਨਟਸ ਨੇ, ਇਹਨਾਂ ਨੂੰ ਅਗਰ ਤੁਸੀਂ ਪਾਣੀ 'ਚ ਭਿਉਂ ਕੇ ਰੱਖਦੇ ਹੋ, ਆਇਲ ਸੀਡ ਨੇ, ਜਿਵੇਂ ਤਿਲ, ਅਲਸੀ ਮੈਂ ਹਮੇਸ਼ਾ ਕਹਿੰਦਾ, ਬਦਾਮ, ਅਖਰੋਟ ਨੇ, ਨਟਸ ਦੇ ਵਿੱਚ ਆ ਜਾਂਦੇ, ਇਹਨਾਂ ਨੂੰ ਪਾਣੀ 'ਚ ਸੋਕ ਕਰਕੇ ਇਹਨੂੰ ਸਵੇਰੇ ਨਾਸ਼ਤੇ ਵਿੱਚ ਸ਼ਾਮਿਲ ਕਰੋ। ਠੀਕ ਹੈ, ਇਹਦੀ ਤੁਸੀਂ ਸਮੂਦੀ ਬਣਾ ਕੇ ਵੀ ਕਿਸੇ ਨਾਸ਼ਤੇ ਦੇ ਉੱਤੇ ਨਾਲ ਐਡ ਕਰ ਸਕਦੇ ਹੋ, ਜਾਂ ਇਹਨਾਂ ਨੂੰ ਭਿੱਜਿਆਂ ਨੂੰ ਵੈਸੇ ਵੀ ਕੱਚਾ ਵੀ ਖਾ ਸਕਦੇ ਹੋ। ਠੀਕ ਹੈ, ਜਾਂ ਇਹਨਾਂ ਦਾ ਹੀ ਤੁਸੀਂ ਇੱਕ ਤਰ੍ਹਾਂ ਨਾਲ ਸ਼ੇਕ ਬਣਾ ਕੇ, ਦੁੱਧ ਬਣਾ ਕੇ ਉਹਨੂੰ ਵੀ ਤੁਸੀਂ ਉਹਦੇ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹੋ। ਇੱਕ ਜਿਹੜਾ ਓਟਸ ਦਾ ਦਲੀਆ ਹੈ, ਇਹ ਕਾਫੀ ਹੈਲਦੀ ਹੈ। ਇਹਨੂੰ ਤੁਸੀਂ ਇਹ ਜਿਹੜੇ ਨਟਸ ਦਾ ਮਿਲਕ ਬਣਾ ਕੇ ਉਹਦੇ ਵਿੱਚ ਪ੍ਰੋਸੈਸ ਕਰਕੇ ਉਹਨੂੰ ਲੈ ਸਕਦੇ ਹੋ, ਬਹੁਤ ਹੀ ਹੈਲਦੀ ਨਾਸ਼ਤਾ ਬਣ ਜਾਂਦਾ। ਸੋ ਇਸ ਤਰ੍ਹਾਂ ਕਰਕੇ ਸਾਡਾ ਨਾਸ਼ਤਾ ਜਿਹੜਾ ਉਹ 'ਚ ਕੁਝ ਫਰੂਟਸ, ਕੁਝ ਹਰੇ ਪੱਤੇ, ਠੀਕ ਹੈ, ਇਹ ਜਿਹੜੇ ਸੀਜ਼ਨ ਦੇ ਹੋਣ, ਕੋਈ ਥੋੜ੍ਹੀ ਬਹੁਤ ਹਰੀ ਚਟਨੀ ਤੇ ਇਹ ਨਾਲ ਦੀ ਨਾਲ ਜਿਹੜੇ ਨੇ ਪ੍ਰੋਟੀਨ ਵਾਲੀਆਂ ਚੀਜ਼ਾਂ। ਠੀਕ ਹੈ, ਦਾਲਾਂ ਸਾਰੀਆਂ ਜਿਹੜੀਆਂ ਮੈਂ ਦੱਸੀਆਂ। ਇੱਕ ਹੋਰ ਚੀਜ਼, ਜਿਹੜਾ ਨਾਸ਼ਤਾ ਤੁਸੀਂ ਅਗਰ ਤੁਸੀਂ ਰੋਟੀ ਬਣਾਉਣੀ ਹੈ ਜਾਂ ਹਲਕਾ ਪਰੌਂਠਾ, ਉਹਨੂੰ ਤਲੋ ਨਾ, ਪਰੌਂਠੇ ਵਾਂਗ ਤੁਸੀਂ ਬਣਾ ਸਕਦੇ ਹੋ ਉਹਨੂੰ। ਵੇਸਣ ਔਰ ਰਾਗੀ ਦਾ ਆਟਾ ਦੋਨੋਂ ਚੀਜ਼ਾਂ ਮਿਕਸ ਕਰਕੇ ਤੇ ਉਹਦੇ ਵਿੱਚ ਤੁਸੀਂ ਮੂਲੀ ਵੀ ਪਾ ਸਕਦੇ ਹੋ, ਤੁਸੀਂ ਕੋਈ ਵੀ ਸਬਜ਼ੀ ਦਾ ਵਿੱਚ ਪਾ ਕੇ ਉਹਨੂੰ ਪਕਾ ਸਕਦੇ ਹੋ ਤੇ ਵਧੀਆ ਹੈਲਦੀ ਨਾਸ਼ਤਾ ਜਿਹੜਾ, ਠੀਕ ਹੈ, ਮੂਲੀ ਪਾ ਲਓ, ਗਾਜਰ ਪਾ ਲਓ, ਕੁਛ ਵੀ। ਹਾਂਜੀ, ਇਹ ਚੀਜ਼ਾਂ ਪਾ ਕੇ ਤੁਸੀਂ ਉਹ ਇੱਕ ਬੜਾ ਅੱਛਾ ਨਾਸ਼ਤਾ ਬਣਾ ਸਕਦੇ ਹੋ, ਬੜਾ ਟੇਸਟੀ ਵੀ ਹੈ ਔਰ ਬਹੁਤ ਹੈਲਦੀ ਵੀ ਹੈ।
ਕਿਉਂਕਿ ਜਿਹੜੀ ਰਾਗੀ ਹੈ, ਇਹ ਵੀ ਫਾਈਬਰ ਬਹੁਤ ਰਿਚ ਹੈ। ਗਲਾਈਸੈਮਿਕ ਰੇਟ ਜੋ ਇੰਡੈਕਸ ਜਿਹੜਾ, ਇਹ ਬੜਾ ਲੋ ਹੈਗਾ ਇਹਦਾ। ਠੀਕ ਹੈ। ਬੇਸਣ ਜਿਹੜਾ ਤਾਜ਼ਾ, ਇਹ ਹੁਣ ਪ੍ਰੋਟੀਨ ਦਾ ਅੱਛਾ ਛੋਲੇ ਜਿਹੜੇ ਨੇ ਉਹ ਸੋਰਸ ਹੈ। ਸੋ ਤੁਹਾਨੂੰ ਇੱਕ ਵਧੀਆ ਨਾਸ਼ਤੇ ਇਹਨਾਂ ਤੋਂ ਤੁਸੀਂ ਤਿਆਰ ਕਰ ਸਕਦੇ ਹੋ। ਤੇ ਇਹੋ ਜਿਹੇ ਨਾਸ਼ਤੇ ਜਦੋਂ ਖਾਓਗੇ ਤੁਸੀਂ, ਤੇ ਤੁਹਾਡਾ ਇਹਨਾਂ ਨੇ ਕਰਨਾ ਕੀ ਹੈ ਕਿ ਇੱਕ ਤਾਂ ਇਹ ਜਿਹੜੇ ਪ੍ਰੋਟੀਨ, ਵਿਟਾਮਿਨ, ਮਿਨਰਲ ਬੇਸਡ ਜਿਹੜੇ ਨਾਸ਼ਤੇ ਨੇ, ਇਹ ਤੁਹਾਡਾ ਸਭ ਤੋਂ ਪਹਿਲਾਂ ਤੇ ਇਨਵਾਇਰਨਮੈਂਟ ਨੂੰ ਬੈਲੈਂਸ ਕਰਦੇ ਨੇ, ਠੀਕ ਹੈ, ਕਿਉਂਕਿ ਲਾਈਵ ਫੂਡ ਤੁਸੀਂ ਦਿਓਗੇ ਸਰੀਰ ਨੂੰ ਤੇ ਐਲਕਲਾਈਨ ਫੂਡ ਹੁੰਦਾ ਹੈ, ਤੇ ਇਹ ਜਿਹੜੇ ਐਸਿਡ ਥੋੜ੍ਹੇ ਬਹੁਤੇ ਬਣੇ ਹੁੰਦੇ ਉਹਨਾਂ ਨੂੰ ਵੀ ਸ਼ਾਂਤ ਕਰਕੇ ਨਿਊਟਰਲ ਕਰ ਲੈਂਦੇ ਨੇ। ਇੱਕ ਇਨਵਾਇਰਨਮੈਂਟ ਬੜਾ ਵਧੀਆ ਹੋ ਜਾਂਦਾ। ਦੂਸਰਾ, ਸਾਰਾ ਤੁਸੀਂ ਪੋਸ਼ਣ ਦਿੱਤਾ ਹੈ ਜਿਹੜਾ ਤੁਹਾਡੇ ਸਰੀਰ ਦੇ ਸੈੱਲਾਂ 'ਚ ਬਣਨ ਵਾਸਤੇ ਜਾਂ ਜਿਹੜੇ ਸੈੱਲਾਂ ਦੀ ਟੁੱਟ ਭੱਜ ਦਿਨ ਭਰ 'ਚ ਹੋਣੀ, ਉਹਦੀ ਮੁਰੰਮਤ ਵਾਸਤੇ ਇਹ ਸਾਰਾ ਕੁਝ ਕੰਮ ਹੋਣਾ। ਸੋ ਨਾਸ਼ਤਾ ਇੱਕ ਬੜਾ ਹੀ ਮਹੱਤਵਪੂਰਨ ਖਾਣਾ ਹੈ। ਸਾਡਾ ਪੁਰਾਣੀ ਇੱਕ ਨਾ ਕਹਾਵਤ ਹੈਗੀ ਹੈ ਕਿ ਸਵੇਰ ਦਾ ਨਾਸ਼ਤਾ ਬਾਦਸ਼ਾਹਾਂ ਵਰਗਾ, ਦੁਪਹਿਰ ਦਾ ਖਾਣਾ ਵਜ਼ੀਰਾਂ ਵਰਗਾ ਤੇ ਰਾਤ ਦਾ ਖਾਣਾ ਫਕੀਰਾਂ ਵਰਗਾ ਹੋਣਾ ਚਾਹੀਦਾ। ਹਾਂਜੀ। ਸੋ ਅੱਜ ਸਾਇੰਟੀਫਿਕਲੀ ਵੀ ਇਹੀ ਪ੍ਰੂਫ ਹੁੰਦਾ ਹੈ। ਸਾਇੰਸ ਵੀ ਤੁਹਾਨੂੰ ਕਹਿੰਦੀ ਹੈ ਕਿ ਸਵੇਰ ਦਾ ਖਾਣਾ ਤੁਹਾਡਾ ਨਿਊਟ੍ਰੀਸ਼ਨ ਰਿਚ ਹੋਣਾ ਚਾਹੀਦਾ, ਜਿਹਦੇ 'ਚ ਵਿਟਾਮਿਨ, ਮਿਨਰਲ, ਪ੍ਰੋਟੀਨ, ਸਰੀਰ ਦਾ ਨਿਰਮਾਣ ਮਟੀਰੀਅਲ ਪੂਰਾ ਦੋ।
ਜ਼ਿਆਦਾਤਰ ਘਰਾਂ ਦੇ ਵਿੱਚ ਰਾਤ ਦਾ ਬਾਦਸ਼ਾਹ ਵਾਲਾ ਹੋ ਗਿਆ, ਰੱਜ ਕੇ ਖਾਓ।
ਅਸੀਂ ਉਲਟਾ ਕਰ ਲਿਆ ਨਾ ਇਹੀ ਤੇ ਹੋਰ ਕੀ ਕਾਰਨ ਹੈ ਕਿਉਂ ਅਸੀਂ ਪੀੜ੍ਹੀ ਦਰ ਪੀੜ੍ਹੀ ਸਾਡੀ ਸਿਹਤ ਵਿਗੜਦੀ ਜਾ ਰਹੀ ਹੈ? ਸਾਡੀਆਂ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ ਬੜੇ ਵੱਡੇ ਖਤਰੇ 'ਚ ਨੇ। ਇਹਨਾਂ ਨੂੰ ਅਗਰ ਇਸ ਖਤਰੇ 'ਚੋਂ ਬਾਹਰ ਕੱਢਣਾ ਹੈ ਤੇ ਸਾਨੂੰ ਇਹ ਤਬਦੀਲੀਆਂ ਕਰਨ ਦੀ ਲੋੜ ਹੈ। ਸੋ ਇਹ ਸਮਾਂ ਮੰਗ ਰਿਹਾ ਸਾਡੇ ਕੋਲ ਕਿ ਇਹ ਲੋੜਾਂ ਇਹ ਕਰ ਲਓ ਤਬਦੀਲੀਆਂ, ਨਹੀਂ ਤਾਂ ਬਾਅਦ 'ਚ ਪਛਤਾਵੇ ਤੋਂ ਇਲਾਵਾ ਹੋਰ ਕੁਛ ਹੱਥ 'ਚ ਨਹੀਂ ਆਉਣਾ। ਠੀਕ ਹੈ। ਕਿੰਨੇ ਕੁ ਪਰਿਵਾਰਾਂ 'ਚ ਤੁਸੀਂ ਦੇਖਦੇ ਹੋ ਕਿ ਆਉਣ ਵਾਲੀਆਂ ਜਨਰੇਸ਼ਨ ਬੜੀਆਂ ਹੈਲਦੀ
ਜੀ ਬਿਲਕੁਲ।
ਕਿਹੋ ਕਿਹੋ ਜਿਹੀਆਂ ਬਿਮਾਰੀਆਂ ਜਿਨ੍ਹਾਂ ਦੇ ਕਦੇ ਨਾਂ ਨਹੀਂ ਸੀ ਸੁਣੇ, ਉਹ ਅੱਜ ਕੱਲ੍ਹ ਆ ਰਹੀਆਂ ਨੇ, ਕਿਉਂਕਿ ਜਦੋਂ ਅਸੀਂ ਖਰਾਬ ਨਾਸ਼ਤੇ ਖਾਂਦੇ ਹਾਂ ਤੇ ਸਰੀਰ ਦਾ ਸਤਿਆਨਾਸ਼ ਹੁੰਦਾ, ਇਮਿਊਨਿਟੀ ਸਭ ਤੋਂ ਜ਼ਿਆਦਾ ਕਮਜ਼ੋਰ ਹੋਈ ਜਾਂਦੀ ਹੈ। ਬਾਹਰੋਂ ਕੋਈ ਵੀ ਚੀਜ਼ ਘੇਰ ਲੈਂਦੀ ਹੈ, ਸਮੱਸਿਆ ਘੇਰ ਲੈਂਦੀ ਹੈ। ਸੋ ਆਪਣੇ ਆਪ ਨੂੰ ਤੰਦਰੁਸਤ ਰੱਖਣ ਵਾਸਤੇ ਨਾਸ਼ਤੇ ਦੇ ਉੱਤੇ ਧਿਆਨ ਦੇਣਾ ਬੇਹੱਦ ਜ਼ਰੂਰੀ ਹੈ। ਇਹ ਚੰਗੇ ਨਾਸ਼ਤੇ ਖਾਓ ਤੇ ਆਪਣੇ ਆਪ ਨੂੰ ਤੰਦਰੁਸਤ ਰੱਖੋ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ ਅੱਜ। ਐਡੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਉਹਨਾਂ 6 ਨਾਸ਼ਤਿਆਂ ਬਾਰੇ ਜੋ ਤੁਹਾਡੇ ਸਰੀਰ ਨੂੰ ਹੌਲੀ-ਹੌਲੀ ਬਿਮਾਰ ਕਰ ਰਹੇ ਹਨ। ਇਹਨਾਂ ਨਾਸ਼ਤਿਆਂ ਨੂੰ ਆਪਣੀ ਜ਼ਿੰਦਗੀ ਵਿੱਚੋਂ ਹਟਾ ਕੇ ਤੁਸੀਂ ਇੱਕ ਚੰਗੀ ਤੇ ਸਿਹਤਮੰਦ ਜ਼ਿੰਦਗੀ ਜੀ ਸਕਦੇ ਹੋ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।